ਫਿਲਮ ਪ੍ਰੋਡਕਸ਼ਨ ਨੰਬਰ ਦੋ ਦੇ ਵਿੱਚ ਇਕੱਠੇ ਨਜ਼ਰ ਆਉਣਗੇ inder chahal ਤੇ yesha ਸਾਗਰ। ਪੰਜਾਬੀ ਇੰਡਸਟਰੀ ਦੇ ਵਿੱਚ ਬੈਕ ਟੂ ਬੈਕ ਫਿਲਮਾਂ ਰਿਲੀਜ਼ ਹੋ ਰਹੀਆਂ ਹਨ ਤੇ ਬਹੁਤ ਸਾਰੀਆਂ ਐਸੀਆਂ ਫਿਲਮਾਂ ਹਨ ਜਿਨ੍ਹਾਂ ਦੀ ਲਿਸਟ ਤਿਆਰ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਰਿਲੀਜ਼ ਹੋਣ ਵਾਲੀਆਂ, ਜਿਨ੍ਹਾਂ ਦੇ ਵਿੱਚ ਇੱਕ ਹੋਰ ਫਿਲਮ ਸ਼ਾਮਿਲ ਹੋ ਚੁੱਕੀ ਹੈ ਜਿਸ ਦਾ ਨਾਮ ਹੈ ਪ੍ਰੋਡਕਸ਼ਨ ਨੰਬਰ ਦੋ। ਫਿਲਮ ਦੇ ਵਿੱਚ ਤੁਹਾਨੂੰ inder chahal ਅਤੇ yesha ਸਾਗਰ ਲੀਡ ਰੋਲ ਦੇ ਵਿੱਚ ਦਿਖਾਈ ਦੇਣਗੇ, ਪਰ ਇਸ ਫਿਲਮ ਦੇ ਵਿੱਚ ਤੁਹਾਨੂੰ ਰਘਵੀਰ ਬੋਲੀ, ਉਪਾਸਨਾ ਸਿੰਘ ਅਤੇ ਦੀਦਾਰ ਗਿੱਲ ਵੀ ਨਜ਼ਰ ਆਉਣਗੇ, ਜੋ ਆਪਣੀ ਕਾਮੇਡੀ ਦੇ ਨਾਲ ਤੁਹਾਨੂੰ ਹਸਾਉਣਗੇ। ਜਾਣਕਾਰੀ ਲਈ ਦੱਸ ਦਈਏ ਕਿ ਇਸ ਫਿਲਮ ਨੂੰ ਨਿਤਿਨ ਤਲਵਾਰ ਅਤੇ ਨੀਤੂ ਸਿੰਘ ਦੁਆਰਾ ਪ੍ਰੋਡਿਊਸ ਕੀਤਾ ਜਾ ਰਿਹਾ ਹੈ। ਇਸ ਫਿਲਮ ਦੀ ਕਹਾਣੀ, ਸਕਰੀਨ ਪਲੇ ਤੇ ਡਾਇਲੌਗ ਸੁਰਿੰਦਰ ਜੀ ਵੱਲੋਂ ਲਿਖੇ ਗਏ ਹਨ। ਫਿਲਮ ਪ੍ਰੋਡਕਸ਼ਨ ਨੰਬਰ ਦੋ ਦਾ ਨਿਰਦੇਸ਼ਨ ਗਦਰ ਨੇ ਕੀਤਾ। ਫਿਲਮ ਦੇ ਸੈੱਟ ਤੋਂ ਕੁਝ ਤਸਵੀਰਾਂ ਸਾਹਮਣੇ ਆਈਆਂ ਹਨ, ਜਿਸ ਦੇ ਵਿੱਚ ਤੁਸੀਂ ਫਿਲਮ ਦੀ ਸਾਰੀ ਸਟਾਰ ਕਾਸਟ ਦੇਖ ਸਕਦੇ ਹੋ। ਦੱਸ ਦਈਏ ਕਿ ਫਿਲਮ ਪ੍ਰੋਡਕਸ਼ਨ ਨੰਬਰ ਦੋ ਔਰੇਂਜ ਸਟੂਡੀਓ ਦੇ ਬੈਨਰ ਹੇਠਾਂ ਰਿਲੀਜ਼ ਹੋਏਗੀ। ਫਿਲਮ ਕਦੋਂ ਰਿਲੀਜ਼ ਹੋਏਗੀ, ਹਾਲੇ ਤੱਕ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ, ਕਿਉਂਕਿ ਇਸ ਦੀਆਂ ਕੁਝ ਤਸਵੀਰਾਂ ਹੀ ਸਾਹਮਣੇ ਆਈਆਂ ਹਨ। ਤੁਹਾਡੀ ਇਸ ਅਪਡੇਟ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ ਤੇ ਡੇਲੀ ਅਪਡੇਸ਼ਨਸ ਦੇ ਲਈ ਜੁੜੇ ਰਹੋ Punjabi Grooves ਦੇ ਨਾਲ।